ਜਿਲੰਦਰੇ ਦੇ ਲਾਡੋ ਵਾਲੀ ਕੋਲ ਇੱਕ ਏਟੀਐਮ ਕੱਟ ਕੇ ਲੱਖਾਂ ਰੁਪਏ ਦਾ ਕੈਸ਼ ਚੋਰੀ ਕਰ ਲਿਆ ਗਿਆ। ਮੁਲਜ਼ਮ ਵੈਲਡਿੰਗ ਸੈੱਟ ਨਾਲ ਲੈ ਕੇ ਆਏ ਸਨ ਜਿਸ ਦੇ ਬਾਅਦ ਉਹਨਾਂ ਨੇ ਏਟੀਐਮ ਕਟਿਆ ਤੇ ਉਸ ਨੂੰ ਲੈ ਕੇ ਫਰਾਰ ਹੋ ਗਏ। ਮੌਕੇ ਤੇ ਕੁਝ ਉਜਾਰ ਤੇ ਹੋਰ ਸਮਾਨ ਪਿਆ ਹੋਇਆ ਸੀ ਮੁਲਜ਼ਮ ਨੇ। ਆਂਦੇ ਸਭ ਤੋਂ ਪਹਿਲਾਂ ਏਟੀਐਮ ਅੰਦਰ ਲੱਗੇ ਸਾਰੇ ਸੀਸੀਟੀਵੀ ਤੇ ਕਾਲਾ ਸਪਰੇਅ ਮਾਰ ਦਿੱਤਾ ਸੀ ਜਿਸ ਨਾਲ ਉਹਨਾਂ ਦਾ ਪਤਾ ਨਾ ਲੱਗ ਸਕੇ। ਦੱਸਦੀ ਹੈ ਕਿ ਘਟਨਾ ਦੀ ਜਾਂਚ ਲਈ ਥਾਣਾ ਰਾਮਾ ਮੰਡੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਏਟੀਐਮ ਸਟੇਟ ਬੈਂਕ ਆਫ ਇੰਡੀਆ ਦਾ ਸੀ ਪੁਲਿਸ ਨੇ ਮਾਮਲੇ ਵਿੱਚ ਬੈਂਕ ਦੇ ਅਧਿਕਾਰੀਆਂ ਨੂੰ ਬੁਲਾ ਲਿਆ ਹੈ ਦੱਸ ਜੀ ਜਾਣਕਾਰੀ ਮੁਤਾਬਕ ਅੱਜ ਸਵੇਰੇ ਜਦੋਂ ਏਟੀਐਮ ਦਾ ਸ਼ਟਰ ਖੋਲਣ ਵਾਲੇ ਮੁਲਾਜ਼ਮ ਮੌਕੇ ਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਏਟੀਐਮ ਕਟਿਆ ਹੋਇਆ ਸੀ ਤੇ ਸਾਰਾ ਕੈਸ਼ ਗਾਇਬ ਸੀ ਜਿਸ ਦੇ ਬਾਅਦ ਉਸਨੇ ਮਾਮਲੇ ਦੀ ਸੂਚਨਾ ਪੁਲਿਸ ਕੰਟਰੋਲ ਰੂਮ ਨੂੰ ਦੇ ਦਿੱਤੀ ਤੇ ਬਾਦ ਵਿੱਚ ਜਾਂਚ ਲਈ ਪੁਲਿਸ ਮੌਕੇ ਤੇ ਪਹੁੰਚ ਗਏ ਮੌਕੇ ਤੇ ਬੈਂਕ ਵੱਲੋਂ ਸੁਪਰਵਾਈਜ਼ਰ ਨੂੰ ਵੀ ਮੌਕੇ ਤੇ ਭੇਜਿਆ ਗਿਆ ਸੁਪਰਵਾਈਜ਼ਰ ਨੇ ਕਿਹਾ ਕਿ ਕੈਸ਼ ਬਾਰੇ ਫਿਲਹਾਲ ਜਾਣਕਾਰੀ ਬੈਂਕ ਦੇ ਅਧਿਕਾਰੀ ਹੀ ਦੱਸ ਸਕਣਗੇ ਘਟਨਾ ਸਮੇਂ ਏਟੀਐਮ ਅੰਦਰ ਕੋਈ ਵੀ ਸਿਕਿਉਰਿਟੀ ਗਾਰਡ ਨਹੀਂ ਸੀ ਇਹ ਵੀ ਇੱਕ ਏਟੀਐਮ ਡੁੱਟਲ ਦਾ ਕਾਰਨ ਹੋ ਸਕਦਾ ਹੈ ਸਾਨੂੰ ਦੱਸ ਦਈਏ ਕਿ ਏਟੀਐਮ ਕੋਲ ਆਪਣਾ ਕਲੀਨਿਕ ਚਲਾਉਣ ਵਾਲੇ ਡਾਕਟਰ ਨੇ ਕਿਹਾ ਕਿ ਪਿਛਲੇ ਲਗਭਗ 3 ਸਾਲ ਤੋਂ ਇੱਥੇ ਕੋਈ ਗਾਰਡ ਤਾਇਨਾਤ ਨਹੀਂ ਹੁੰਦਾ ਹੈ ਹਾਲਾਂਕਿ ਪੁਲਿਸ ਦੀ ਗਸ਼ਤ ਅਕਸਰ ਹੁੰਦੀ ਰਹਿੰਦੀ ਸੀ ਪਰ ਫਿਰ ਵੀ ਅਜਿਹਾ ਘਟਨਾ ਹੋ ਜਾਣਾ ਸੁਰੱਖਿਆ ਤੇ ਸਵਾਲੀਆ ਨਿਸ਼ਾਨਾ ਹੈ ਡਾਕਟਰ ਰਮਿੰਦਰ ਸਿੰਘ ਨੇ ਕਿਹਾ ਕਿ ਕਲੀਨਿਕ ਵਿੱਚ ਲੱਗੇ ਸੀਸੀਟੀਵੀ ਮੁਤਾਬਕ ਮਲਜ਼ਮ ਕਾਰ ਵਿਸਵਾਰ ਹੋ ਕੇ ਆਏ ਸਨ ਸੀਸੀਟੀਵੀ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ